ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ ਕੀ ਭਗਵੰਤ ਮਾਨ ਤੁਹਾਡੇ ਕੋ ਇਜਾਜ਼ਤ ਲੈ ਕੇ ਮੈਲਬਨ ਗਿਆ ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ ਕੱਲ ਮਿਲੇ ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰ ਰਿਖੀ ਗਿਆ ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ ਦਲੇਵਾਲ ਸਾਹਿਬ ਨੂੰ 31 ਦਿਨ ਹੋ ਗਏ ਨੇ 29 ਨਹੀਂ ਹੋਏ 31 ਦਿਨ ਹੋ ਗਏ ਕ੍ਰਿਟੀਕਲ ਹਾਲਾਤ ਦੇ ਵਿੱਚ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਲਾਸਟ ਹੋ ਰਹੇ ਨੇ ਪੰਜਾਬੀ ਕਿਸੇ ਦੀ ਜ਼ਿੰਦਗੀ ਤੇ maal ਉਹਦਾ ਮਹਿਫੂਜ਼ ਨਹੀਂ ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣੇ ਫੇਰ ਵਾਪਸ ਲੈ ਕੇ ਆ ਰਹੇ ਨੇ ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਲੇ ਮੁਲਕ ਚਲੇ ਜਾਏ ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਸੀ ਕੜੇ ਸ਼ਬਦਾਂ ਨਾਲ ਸੁਭਾਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ ਬਾਰਡਰ ਤੇ ਅੱਗ ਲੱਗੀ ਲੋਕਾਂ ਦੀ ਜ਼ਿੰਦਗੀ ਮਹਫੂਜ਼ ਨਹੀਂ ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ ਚ ਦਲੇਵਾਲ ਸਾਹਿਬ ਨੇ ਤੇ ਇੱਕ ਕ੍ਰਿਕਟ ਦਾ ਮੈਚ ਵੇਖੇ ਚੱਲ ਗਏ ਇਸ ਤੋਂ ਇਨਸੈਂਸਿਟਿਵ ਕੁਝ ਹੀ ਮਿਸਟੂਸ ਆਦਾ ਇਸ ਤੋਂ ਇਨਸੈਂਸਿਟਿਵ ਕੋਈ ਗੁਬਾਤ ਆਵਰਗੀ ਹੋ ਸਕਦੀ ਹੈ ਅਨਸਕਰੂਪਲਿਸ ਇਹ ਜੁਹਾਫ ਹੈ ਕੋਈ ਇਸੂਲ ਨਹੀਂ ਇਹਨਾਂ ਦਾ 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਂਦੇ ਨੇ ਇਹ ਲੋਕਾਂ ਦੇ ਫਤਵਾ ਕਾਰਪੋਰੇਸ਼ਨ ਚ ਹੀ ਹੋਣੇ ਦਿੱਤਾ ਬਹੁਤ ਬਹੁਤ ਸ਼ੁਕਰੀਆ